ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜਾ ਕਿ ਕਰਨਲ ਮਾਮਲੇ ਦੇ ਵਿੱਚ ਬਹੁਤ ਵੱਡਾ ਮੋੜ ਆ ਗਿਆ। ਇੱਕ ਕਰਨਲ ਢੁੱਡੀ, ਜੋ ਕਰਨਲ ਢੁੱਡੀ ਇੱਕ ਅਫਸਰ ਆ ਆਰਮੀ ਦੇ, ਤਾਂ ਇਹਨਾਂ ਦੀ ਸਿੱਧੀ ਚੇਤਾਵਨੀ ਪੰਜਾਬ ਪੁਲਿਸ ਨੂੰ ਆ ਵੀ ਜੇ 24 ਘੰਟਿਆਂ ਦੇ ਵਿੱਚ ਵਿੱਚ ਕਰਨਲ ਮਾਮਲੇ ਦੀ ਸੁਣਵਾਈ ਨਾ ਹੋਈ ਤਾਂ ਸਿੱਧਾ ਰਾਸ਼ਟਰਪਤੀ ਨੂੰ ਉਹਨੇ ਅਨੁਮਤੀ ਦੇਤੀ। ਕਹਿਣ ਦਾ ਮਤਲਬ ਆਪਣੀ ਇਹ ਕਾਰਵਾਈ ਖੁਦ ਕਰਨਗੇ। 24 ਘੰਟਿਆਂ ਦੇ ਵਿੱਚ ਅਗਰ ਕੋਈ ਸੁਣਵਾਈ ਹੋ ਗਈ ਤਾਂ ਠੀਕ ਆ, ਤਾਂ ਨਹੀਂ ਨਾ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਸਿੱਧਾ ਅੰਜਾਮ ਦੇਣਗੇ ਉਹ। ਕਿਉਂਕਿ ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜੇ ਉਹ ਪੁਲਿਸ ਵਾਲੇ ਦੱਸੇ ਗਏ ਆ, ਉਹ ਪੁਲਿਸ ਅਫਸਰ ਨਹੀਂ ਸੀ, ਉਹ ਇੱਕ ਗੁੰਡੇ ਸੀ, ਇੱਕ ਘਟਨਾ ਸੀ ਜੋ ਕਰਨਲ ਨਾਲ ਵਾਪਰ ਗਈ। ਨਾ ਉਹਨੂੰ ਪੁਲਿਸ ਵਾਲੇ ਕਹਿ ਸਕਦੇ ਆਪਾਂ, ਨਾ ਉਹਨੂੰ ਇਹ ਆਰਮੀ ਦਾ ਝਗੜਾ ਕਹਿ ਸਕਦੇ ਆ। ਇੱਕ ਗੁੰਡਿਆਂ ਦਾ ਜੋ ਉਹਨਾਂ ਤੇ ਅਟੈਕ ਹੋ ਗਿਆ ਕਰਨਲ ਤੇ, ਇਹ ਇਹਨਾਂ ਦਾ ਕਹਿਣਾ ਕਰਨਲ ਢੁੱਡੀ, ਕਿਉਂਕਿ ਇਹਨਾਂ ਦੀ ਜੋ ਵੀ ਗੱਲ ਕਹੀ ਆ ਉਹ ਕਹਿ ਕੇ ਕਰ ਦਿੰਦੇ ਆ ਜੋ ਕਹਿੰਦੇ ਆ। ਤਾਂ ਹੁਣ ਇੱਕ ਬਿਆਨ ਆ ਗਿਆ ਬਹੁਤ ਵੱਡਾ, ਪੰਜਾਬ ਪੁਲਿਸ ਦੀ ਹੁਣ ਚੰਗੀ ਤਰ੍ਹਾਂ ਝਾੜ ਪੂੰਝ ਜਿਹੜੀ ਹੁਣ ਬਦਲਾ ਲੈਣ ਦੀ ਤਿਆਰੀ ਦੇ ਵਿੱਚ, ਕਿਉਂਕਿ 24 ਘੰਟੇ ਦੇ ਸਮਾਂ ਦੇਤਾ ਇਹਨਾਂ ਨੇ। ਕਿਹਾ ਗਿਆ ਵੀ 24 ਘੰਟਿਆਂ ਦੇ ਵਿੱਚ ਅਗਰ ਕਰਨਲ ਦੀ ਸੁਣਵਾਈ ਨਾ ਹੋਈ ਤਾਂ ਇਹਨਾਂ ਨੂੰ ਜਿਹੜੇ ਪੰਜਾਬ ਪੁਲਿਸ ਵਾਲੇ ਸਾਫ਼ ਕਰ ਦਿੱਤਾ ਜਾਊ, ਇਹਨਾਂ ਨੂੰ ਅੰਜਾਮ ਫਿਰ ਅਸੀਂ ਦੇਣਾ ਚਾਹੁੰਦੇ ਆ। ਅਸੀਂ ਆਪਣੇ ਵੱਲੋਂ ਇਹਨਾਂ 24 ਘੰਟਿਆਂ ਦਾ ਸਮਾਂ ਦੇਤਾ, ਤਾਂ ਇਹ ਤੋਂ ਬਾਅਦ ਦਾ ਬਸ ਸਾਡਾ ਕੰਮ ਉਦੋਂ ਅੱਗੇ। ਤਾਂ ਹੁਣ ਜਿਹੜਾ ਇਹ ਕਰਨਲ ਢੁੱਡੀ, ਕਿਉਂਕਿ ਜੋ ਕਹਿੰਦਾ ਉਹ ਕਰ ਵੀ ਦਿੰਦਾ, ਤਾਂ ਹੁਣ ਇਹ 24 ਘੰਟਿਆਂ ਦਾ ਸਮਾਂ ਦਿੱਤਾ, ਰਾਸ਼ਟਰਪਤੀ ਤੋਂ ਅਨੁਮਤੀ ਹੈਗੀ ਆ, ਕੋਈ ਉਹ ਨਹੀਂ ਹੈਗਾ। ਤੇ ਹੁਣ ਪੰਜਾਬ ਪੁਲਿਸ ਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਜੇ 24 ਘੰਟਿਆਂ ਦੇ ਵਿੱਚ ਸੁਣਵਾਈ ਹੋ ਗਈ ਤਾਂ ਠੀਕ ਆ। ਜਿਵੇਂ 14 13 ਤਰੀਕ ਦੀ ਘਟਨਾ, ਉਸ ਦਾ ਪਰਿਵਾਰ ਇਨਸਾਫ ਮੰਗ ਰਿਹਾ, ਜਿਹਦੀ ਉਸ ਦੀ ਪਤਨੀ ਆ, 14 ਤਰੀਕ ਨੂੰ ਜਦੋਂ FIR ਦਰਜ ਕਰਦੀ ਆ ਤਾਂ ਕੋਈ ਪੁਲਿਸ ਅਫਸਰ, ਕੋਈ ਜਿਹੜਾ ਨਾਨਕ SSP ਆ, ਕੋਈ ਸੁਣਵਾਈ ਨਹੀਂ ਹੈਗੀ। ਕਿਉਂਕਿ ਅਕਸਰ ਆਪਾਂ ਦੇਖਦੇ ਆ ਆਮ ਨਾਰਮਲ ਬੰਦੇ ਨਾਲ ਤਾਂ ਹੁੰਦੀ ਹੈ, ਕਿਉਂਕਿ ਜਿਹੜਾ ਅਫਸਰ ਇੱਕ ਕਰਨਲ, ਜਦੋਂ ਉਹਦੀ ਸੁਣਵਾਈ ਨਹੀਂ ਹੋਈ ਤੇ ਆਮ ਲੋਕਾਂ ਨੂੰ ਤਾਂ ਕੀੜੇ ਮਕੌੜੇ ਸਮਝਦੇ ਆ ਇਹ। ਵੈਸੇ ਵੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਬਹੁਤ ਫਿੱਟਮੂਹੀ ਮਿਲ ਰਹੀ ਆ ਚਾਰੇ ਪਾਸੋਂ। ਜਿਹੜੀ ਗੱਲ ਕਰੀਏ ਹੁਣ ਗੈਂਗਸਟਰਾਂ ਨੂੰ ਲੈ ਕੇ, ਇਹ ਜਿਹੜਾ ਉਸ ਦਿਨ ਐਨਕਾਊਂਟਰ ਕਰਕੇ ਆਏ ਸੀ ਤੇ ਕਰਨਲ ਨੂੰ ਧਮਕੀ ਦਿੰਦੇ ਆ ਕੇ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ, ਜ਼ਿਆਦਾ ਬੋਲੇ ਤਾਂ ਤੇਰਾ ਵੀ ਕਰ ਦਾਂਗੇ। ਜਦੋਂ ਉਹਨੇ ਆਇਡੈਂਟੀ ਕਾਰਡ ਵੀ ਦਿਖਾਤਾ, ਮੈਂ ਦੱਸਤਾ ਵੀ ਮੈਂ ਕਰਨਲ ਆ, ਮੈਂ ਅਫਸਰ ਆ ਇੱਕ ਤੇ ਆਰਮੀ ਨੌਜਵਾਨ ਆ, ਮੈਂ ਵੀ ਇੱਕ ਅਫਸਰ ਆ, ਫਿਰ ਵੀ ਇਹਨਾਂ ਨੇ ਨਹੀਂ ਮੰਨੀ। ਜਿਹੜਾ ਉਹਦਾ ਮੁੰਡਾ ਸੀ ਆ ਅੰਗਦ ਤੇ ਜਿਹੜਾ ਇਹ ਕਰਨਲ, ਦੋਨਾਂ ਦੀ ਕੁੱਟਮਾਰ ਕੀਤੀ। ਫਿਰ ਦੂਜਾ ਨੰਬਰ ਆਪਾਂ ਜੇ ਗੱਲ ਕਰੀਏ, ਦਸਤਾਰ ਬਹੁਤ ਵੱਡੀ ਹੁੰਦੀ ਹੈ, ਪੱਗ ਦੀ ਆਪਾਂ ਇੱਜ਼ਤ ਬਹੁਤ ਕਰਦੇ ਆ, ਇਹਨਾਂ ਨੇ ਪੱਗ ਵੀ ਲਾਹ ਦਿੱਤੀ ਗਈ, ਕੇਸਾਂ ਤੋਂ ਫੜ ਕੇ ਘੜੀਸਿਆ ਗਿਆ। ਪਹਿਲੀ ਨੰਬਰ ਤਾਂ ਬੇਅਦਬੀ, ਇਹ ਬੇਅਦਬੀ ਹੋਈ ਹੈ ਪੱਗ ਦੀ, ਇਹਨਾਂ ਤੇ ਉਦੋਂ ਵੀ ਪਰਚਾ ਦਰਜ ਹੋਣਾ ਹੀ ਚਾਹੀਦਾ। ਤਾਂ ਦੂਜਾ ਨੰਬਰ ਜਿਹੜੀਆਂ ਲਾਸ਼ਾਂ ਨੇ ਢੂਈ ਤੇ ਉਵੇਂ ਇੱਕ ਵੀਡੀਓ ਵੀ ਬਣੀ ਇਹਨਾਂ ਦੀ ਕੈਮਰੇ ਦੇ ਵਿੱਚ। ਬਾਕੀ ਜਿਹੜੀਆਂ ਇਹਨਾਂ ਨੇ ਮਾਫੀਆਂ ਮੰਗ ਰਹੇ ਸੀ, ਪੁਲਿਸ ਵਾਲੇ ਲਾਈਵ ਆ ਕੇ ਹੱਥ ਬੰਨ੍ਹ ਰਹੇ ਸੀ ਤਿੰਨੇ ਚਾਰੇ ਪੁਲਿਸ ਵਾਲੇ, ਤਾਂ ਉਹ ਵੀਡੀਓ ਕੋਰਟ ਦੇ ਵਿੱਚ ਪਹੁੰਚੀ ਆ। ਤੇ ਉਹਦੇ ਬੰਨੀਓ ਜਿਹੜਾ ਆਪਣਾ ਇਹ ਕਰਨਲ 13 ਤਰੀਕ ਦੀ ਘਟਨਾ ਸੀ, ਉਸ ਦਿਨ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ। ਤਾਂ ਹਾਈ ਕੋਰਟ ਦੇ ਵੀ ਜੇ ਉਹ ਇਹਨਾਂ ਦੇ ਮੂਹਰੇ ਜਿਹੜੇ ਪੰਜਾਬ ਪੁਲਿਸ ਆ, ਇਹ ਵੀ ਉੱਥੇ ਝੂਠੀ ਪਈ ਆ, ਤੇ ਜਿਹੜਾ ਇਹਨਾਂ ਦਾ ਇੱਕ ਪੁਲਿਸ ਵਾਲਾ ਦਾ ਇੱਕ ਵਕੀਲ ਸੀ, ਉਹ ਵੀ ਉੱਥੇ ਝੂਠਾ ਪਿਆ, ਕਿਉਂਕਿ ਇਹਨਾਂ ਨੂੰ ਗੱਲ ਹੀ ਨਹੀਂ ਆਉਣੀ। ਪੁਲਿਸ ਜੋ ਜੱਜ ਦਾ ਕਹਿਣਾ ਇਹ ਸੀ ਵੀ ਤੁਸੀਂ ਪਹਿਲਾ ਸਵਾਲ ਰੱਖਿਆ ਵੀ ਅਣਪਛਾਤੇ ਬੰਦੇ ਸੀ, ਹੁਣ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਪੁਲਿਸ ਵਾਲੇ ਆ ਬਈ? ਪਹਿਲਾਂ ਤੁਸੀਂ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਜੀ ਪੁਲਿਸ ਵਾਲੇ ਕਿਹੜੇ ਸੀ, ਅਣਪਛਾਤੇ ਸੀ, ਤਾਂ ਫਿਰ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਪੁਲਿਸ ਅਫਸਰ ਸੀ। ਉਹਨਾਂ ਨੂੰ ਡਿਸਮਿਸ ਹੋਣਾ ਚਾਹੀਦਾ ਤੇ ਇਹਨਾਂ ਦੀ ਕੋਈ ਸਸਪੈਂਡ ਨਹੀਂ, ਇਹਨਾਂ ਨੂੰ ਡਿਸਮਿਸ ਕਰ ਦੇਣਾ ਚਾਹੀਦਾ। ਤੇ ਜਿਹੜਾ ਐਸਐਸਪੀ ਨਾਨਕ ਸਿੰਘ ਆ, ਇਹਦਾ ਟ੍ਰਾਂਸਫਰ ਹੋਣਾ ਚਾਹੀਦਾ, ਇਸ ਪਰਿਵਾਰ ਦਾ ਕਹਿਣਾ। ਕਿਉਂਕਿ ਜਦੋਂ ਇੰਨੇ ਲੰਬੇ ਸਮੇਂ ਤੋਂ ਕਰਨਲ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਤਾਂ ਹੁਣ ਜਿਹੜਾ ਕਰਨਲ ਢੁੱਡੀ ਜੋ ਇੱਕ ਬਹੁਤ ਵੱਡਾ ਅਫਸਰ ਆ, ਇੱਕ ਬਹੁਤ ਵੱਡੀ ਪਾਵਰ ਆ ਇਹ, ਤਾਂ ਜੋ ਇਹਨਾਂ ਦਾ ਇੱਕ 24 ਘੰਟੇ ਦਾ ਸਮਾਂ ਦੇਤਾ ਪੰਜਾਬ ਪੁਲਿਸ ਨੂੰ, ਜੇ ਇਨਸਾਫ ਮਿਲ ਗਿਆ ਤਾਂ ਠੀਕ ਆ, ਤਾਂ ਨਹੀਂ ਇਹਨਾਂ ਨੂੰ ਅੰਜਾਮ 24 ਘੰਟੇ ਦੇ ਵਿੱਚ ਵਿੱਚ ਉਸ ਪੁਲਿਸ ਵਾਲਿਆਂ ਨੂੰ ਦੇ ਦਿੱਤਾ ਜਾਊ। ਇਹ ਇਹਨਾਂ ਦਾ ਚੇਤਾਵਨੀ ਆ ਪੰਜਾਬ ਪੁਲਿਸ ਨੂੰ, ਕਿਉਂਕਿ ਅਤਿਆਚਾਰ ਕਰਦੇ ਆਏ ਆ ਹਰ ਵਕਤ ਕਿ ਜਦੋਂ ਦੀ ਇਹ ਸਰਕਾਰ ਆਈ ਆ, ਖੁੱਲ੍ਹੀ ਛੂਟ ਦਿੱਤੀ ਆ ਪੰਜਾਬ ਸਰਕਾਰ ਨੇ, ਸੀਐਮ ਭਗਵੰਤ ਮਾਨ ਨੇ। ਖੁਦ ਨੇ ਤਾਂ ਕਰਨਾ ਹੀ ਕਰਨਾ। ਜੇ ਹੁਣ ਗੱਲ ਕਰੀਏ ਆਪਾਂ ਕਿਸਾਨਾਂ ਤੇ ਆ ਜਾਓ, ਕਿਸਾਨਾਂ ਨੂੰ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, 28-27 ਕਿਸਾਨ ਵਿੱਚ ਬੀਬੀਆਂ ਜੇਲ੍ਹਾਂ ਦੇ ਵਿੱਚ ਸਿੱਟੀਆਂ ਇਹਨਾਂ ਨੇ। 80-80 ਸਾਲ ਦੇ ਬਜ਼ੁਰਗ ਵਿੱਚ ਬੁੜੀਆਂ ਬੰਦੇ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ। ਇਹ ਕਿੱਥੋਂ ਦੀ ਪੱਤਰਕਾਰੀ ਹੈ ਇਸ ਭਗਵੰਤ ਮਾਨ ਦੀ? ਲੋਕਾਂ ਨੂੰ ਇੱਕ ਵਾਰ ਵੋਟਾਂ ਹੱਥ ਬੰਨ੍ਹ ਕੇ ਵੋਟਾਂ ਪਵਾ ਲਈਆਂ ਲੋਕਾਂ ਤੋਂ, ਤਾਂ ਲੋਕ ਸਾਡੇ ਭੋਲੇ ਆ, ਫਿਰ ਵੀ ਧਿੱਜ ਜਾਂਦੇ ਆ, ਕਿਉਂਕਿ 25 ਸਾਲ ਕਾਂਗਰਸ ਤੇ ਅਕਾਲੀ ਜਿੱਤਦੇ ਆਏ ਆ। ਇਹਨਾਂ ਨੇ ਸੋਚਿਆ ਇੱਕ ਨਵੀਂ ਸਰਕਾਰ ਚੁਣੀਏ, ਉਹਦੇ ਵਿੱਚ ਇਹਨਾਂ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ ਸੀਐਮ ਭਗਵੰਤ ਮਾਨ ਨੇ, ਵੀ ਮੈਂ ਚਿੱਟੇ ਦਾ ਸਫਾਇਆ ਕਰ ਦੂੰ। ਇਹਨੂੰ ਪਤਾ ਸੀ ਵੀ ਪੰਜਾਬ ਚਿੱਟੇ ਨਾਲ ਜੂਝ ਰਿਹਾ, ਨਸ਼ਿਆਂ ਨਾਲ ਜੂਝ ਰਿਹਾ, ਤੇ ਪਰ ਇਹਦੇ ਤੋਂ ਚਿੱਟੇ ਦਾ ਸਫਾਇਆ ਨਹੀਂ ਹੋਇਆ, ਚਾਰੇ ਪਾਸੋਂ ਲਾਹਨਤਾਂ ਪੈ ਰਹੀਆਂ। ਤੇ ਜਿਹੜਾ ਹੁਣ ਆਪਾਂ ਗੱਲ ਕਰੀਏ ਇਹਦੀ, ਪੰਜਾਬ ਪੁਲਿਸ ਸ਼ਰੇਆਮ ਗੁੰਡਾਗਰਦੀ ਕਰਦੀ ਆ, ਕਿਉਂਕਿ ਜਿਹੜੇ ਇਨਕਾਊਂਟਰ, ਫੇਕ ਇਨਕਾਊਂਟਰ, ਜਿਹੜਾ ਉਸ ਦਿਨ ਇਹ ਇਨਕਾਊਂਟਰ ਕਰਕੇ ਆਏ ਸੀ, ਫਿਰ ਆ ਕੇ ਇਹਨਾਂ ਨੂੰ ਧਮਕੀਆਂ ਦਿੰਦੇ ਆ, ਫਿਰ ਇੱਕ ਇਲਜ਼ਾਮ ਲਾਏ ਜਾਂਦੇ ਆ ਕਰਨਲ ਤੇ ਵੀ ਇਹ ਦੋਨੇ ਪਿਓ ਪੁੱਤ ਸ਼ਰਾਬ ਪੀ ਰਹੇ ਸੀ ਤੇ ਰਾਤ ਨੂੰ, ਅੱਧੀ ਰਾਤ ਨੂੰ ਕੁੜੀਆਂ ਛੇੜ ਰਹੇ ਸੀ। 12 ਵਜੇ ਕਿਹੜੀਆਂ ਕੁੜੀਆਂ ਹੁੰਦੀਆਂ? ਪਹਿਲਾਂ ਤਾਂ ਐਂ ਦੱਸੋ, 12 ਵਜੇ ਦੀ ਘਟਨਾ ਕੀ? ਤਾਂ ਇਹ 12 ਵਜੇ ਪਹਿਲਾਂ ਤਾਂ ਇਹ ਦੱਸੋ, ਕੋਈ ਪਿਓ ਪੁੱਤ ਰਲ ਕੇ ਕੁੜੀਆਂ ਛੇੜਨਗੇ? ਇਹ ਪੰਜਾਬ ਪੁਲਿਸ ਨੇ ਬਹੁਤ ਵੱਡਾ ਇੱਕ ਗੱਪ ਮਾਰਿਆ ਸੀ, ਬਹੁਤ ਵੱਡਾ ਝੂਠ ਬੋਲਿਆ ਵੀ ਇਹ ਉੱਥੇ ਸ਼ਰਾਬ ਪੀ ਰਹੇ ਸੀ। ਕੋਈ ਸ਼ਰਾਬ ਨਹੀਂ ਪੀ ਰਹੇ। ਆਪਣੇ ਵੱਲੋਂ ਕੋਈ ਸਬੂਤ ਹੀ ਨਹੀਂ ਰੱਖੇ ਗਏ ਇਹਦੇ ਤੋਂ ਕੋਰਟ ਦੇ ਵਿੱਚ, ਕਿਉਂਕਿ ਜੱਜ ਮੂਹਰੇ ਤਾਂ ਇਹਨਾਂ ਦੀ ਨੀਵੀਂ ਪੈ ਗਈ। ਜਿਹੜਾ ਇਹਨਾਂ ਦਾ ਵਕੀਲ ਸੀ ਪੁਲਿਸ ਵਾਲਿਆਂ ਦਾ, ਉਹਨੂੰ ਨਹੀਂ ਗੱਲ ਔੜੀ।
ਜੱਜ ਨੇ ਕਿਹਾ, ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਜਦੋਂ FIR ਦਰਜ ਕਰਤੀ ਸੀ ਤਾਂ ਫਿਰ ਉਹਦਾ ਇਨਸਾਫ ਕਿਉਂ ਨਹੀਂ ਹੋਇਆ? ਉਹਦੀ ਇਨਕੁਆਇਰੀ ਕਿਉਂ ਨਹੀਂ ਹੋਈ? ਉਹਦੀ ਸੁਣਵਾਈ ਕਿਉਂ ਨਹੀਂ ਹੋਈ? ਤੇ ਫਿਰ ਵਕੀਲ ਦਾ ਕਹਿਣਾ ਵੀ ਇੱਕ ਪੁਲਿਸ ਵਾਲੇ ਦੇ ਸੱਟਾਂ ਵੱਜੀਆਂ ਜੀ। ਫਿਰ ਉੱਥੇ ਫੇਰ ਅੜ ਗਏ। ਉਹਨਾਂ ਨੇ ਕਿਹਾ ਜੱਜ ਸਾਹਿਬ ਨੇ, ਫਿਰ ਤੁਸੀਂ FIR ਦਰਜ ਕਿਉਂ ਨਹੀਂ ਕੀਤੀ? ਮੈਡੀਕਲ ਕਿਉਂ ਨਹੀਂ ਹੋਇਆ ਪੁਲਿਸ ਵਾਲੇ ਦਾ? ਇਹਨਾਂ ਨੂੰ ਜੀ ਕੁੱਟਿਆ ਜੀ, ਪੁਲਿਸ ਵਾਲੇ ਜੀ ਭੱਜ ਕੇ ਆਏ ਜੀ ਉੱਥੋਂ। ਉਲਟਾ ਇਹ ਰੱਖੇ ਗਏ ਸਬੂਤ ਅੱਗੇ ਉਹਨਾਂ ਨੇ, ਵਕੀਲ ਨੇ ਇਹਨਾਂ ਦੇ ਨੇ, ਕਹਿੰਦਾ ਪੁਲਿਸ ਵਾਲਿਆਂ ਨੂੰ ਕੁੱਟਿਆ ਗਿਆ ਉਲਟਾ। ਉਹਨਾਂ ਦੀਆਂ ਢੂਈਆਂ ਤੇ ਲਾਸ਼ਾਂ, ਤੁਸੀਂ ਮੀਡੀਆ ਦੇ ਵਿੱਚ ਸਾਰੇ ਪਾਸੇ ਵੀਡੀਓ ਵਾਇਰਲ ਹੋ ਹੀ ਗਈਆਂ, ਤੇ ਲਾਸ਼ਾਂ ਢੂਈ ਤੇ ਜਿਹੜੀਆਂ ਉਹਨਾਂ ਤੇ ਪਾਈਆਂ ਤੇ ਉਧਰੋਂ ਦਸਤਾਰ, ਉਹਨਾਂ ਦੇ ਮੁੰਡੇ ਦਾ ਸਿਰ ਪਾੜਿਆ ਜਿਹੜਾ, ਸ਼ਰੇਆਮ ਗੁੰਡਾਗਰਦੀ ਦਿਖਾਤੀ ਇਹਨਾਂ ਨੇ, ਨੰਗਾ ਨਾਚ ਕਰਿਆ ਗੁੰਡਾਗਰਦੀ ਦਾ। ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਹਕੀਕਤ ਆ। ਕਹਿਣਾ ਕੀ, ਕਹਿਣ ਦੇ ਕਿਹਦੇ ਤੇ ਹੁੰਦਾ? CM Bhagwant Mann ਦੇ। ਬਹੁਤ ਵੱਡੀ ਗੁੰਡਾਗਰਦੀ ਦਿਖਾਈ ਆ। ਹੁਣ ਇਹਨੂੰ ਅੰਜਾਮ ਦੇਣ ਵਾਸਤੇ ਕਰਨਲ ਡੁਡੀ, ਜੋ ਇੱਕ ਬਹੁਤ ਵੱਡੇ ਅਫਸਰ ਕਹਿ ਲਓ, ਬਹੁਤ ਵੱਡੀ ਪਾਵਰ ਆ, ਇੱਕ 24 ਘੰਟੇ ਦਾ ਸਮਾਂ ਦਿੱਤਾ। ਹੁਣ ਦੇਖਣਾ ਇਹ ਬਣਦਾ 24 ਘੰਟਿਆਂ ਦੇ ਵਿੱਚ ਵਿੱਚ ਕਰਨਲ ਪਰਿਵਾਰ ਨੂੰ ਇਨਸਾਫ ਮਿਲਦਾ ਜਾਂ ਉਹਨਾਂ ਦੇ ਨਾਲ ਕੀ ਗੱਲਬਾਤ ਆ। ਵੈਸੇ 3 ਤਰੀਕ ਦਾ ਕੋਰਟ ਦੇ ਵਿੱਚ ਸਮਾਂ ਰੱਖਿਆ ਗਿਆ। ਤਾਂ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ। ਹੁਣ ਦੇਖਣਾ ਇਹ ਬਣਦਾ ਕਰਨਲ ਪਰਿਵਾਰ ਨੂੰ ਇਨਸਾਫ ਮਿਲੂਗਾ ਜਾਂ ਨਹੀਂ ਮਿਲੂਗਾ, ਕਿਉਂਕਿ ਜਦੋਂ ਇੱਕ ਅਫਸਰ ਨਾਲ ਐਡੀ ਵੱਡੀ ਘਟਨਾ ਵਾਪਰਦੀ ਹੈ ਤਾਂ ਨਾਰਮਲ ਬੰਦਾ ਤਾਂ ਕੁਝ ਵੀ ਨਹੀਂ। ਚਲੋ ਜੀ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।